ਪਹਾੜਾਂ ਤੇ ਆ ਕੇ ਬਈ ਅਨੰਦਪੁਰ ਸਾਹਿਬ ਕ੍ਰਾਸ ਕਰਕੇ ਪਹਾੜੀਆਂ ਨੂੰ ਚੜ ਰਹੇ ਆ। ਆਜੋ। ਤਾਂ ਕੀ ਕਰੀ ਜਾਂਦਾ?
ਸੀਟੀ ਮਾਰਦੇ ਚਵਾਰੇ ਉੱਤੇ ਖੜ ਕੇ।
ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਚੱਲੇ Nana Devi. Naina Devi ਯਾਤਰਾ ਦਾ ਪਹਿਲਾ ਦਿਨ ਹੈ। ਤਾਂ ਆਪਾਂ ਪਿੰਡੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਮਸਤਮਾਣਾ, ਸ੍ਰੀ ਮਸਤਮਾਣਾ ਸਾਹਿਬ ਪਹੁੰਚਿਆ। ਤਾਂ ਇੱਥੋਂ ਝੰਡੀਆਂ ਲਾਵੇਂ ਮੋਟਰਸਾਈਕਲਾਂ ਤੇ ਦੇਖ ਕਰਾਈ ਹੈ। ਤਾਂ ਇੱਥੋਂ ਯਾਤਰਾ ਆਪਾਂ ਸ਼ੁਰੂ ਕਰਾਂਗੇ। ਤਾਇਆ ਝੰਡੀਆਂ ਬੰਨ ਰਿਹਾ ਪਹਿਲਾਂ ਮਿੰਟੂ। ਅੱਜ ਆਪਾਂ ਤਿੰਨ ਜਣੇ, ਮਿੰਟੂ, ਤਾਇਆ, ਮੈਂ। ਤਾਇਆ ਝੰਡੀ ਬੰਨ ਰਿਹਾ ਦੇਖੋ। ਸੋ ਆਜੋ ਕਰਦੇ ਹਾਂ ਯਾਤਰਾ ਸਟਾਰਟ। ਕਿਉਂ ਤਾਇਆ? ਤਾਏ ਨੇ ਇੱਧਰ ਮਿੰਟੂ ਦੇ ਮੋਟਰਸਾਈਕਲ ਦੇ ਬੈਗ ਬੰਨਤਾ ਤੇ ਝੰਡੀ ਵੀ ਨਾਲ ਦੀ ਨਾਲ ਲਾਤੀ। ਆਪਣੇ ਵਾਲੇ ਤੇ ਹੈਲਮਟ ਟੰਗਿਆ ਪਿਆ, ਉਹ ਖੜਾ ਝੋਟ ਤੇ ਉਹਦੇ ਝੰਡਾ ਦੇਖਦੇ ਵੀ ਕਿੱਦਾਂ ਦਾ ਸੈੱਟ ਆਊਗਾ। ਵੈਸੇ ਮਿੰਟੂ ਨੇ ਆ ਵੀ ਵਧੀਆ ਝੰਡੀ ਵੀ ਇਹ ਬਾਹਲੀ ਉਹ ਨਹੀਂ ਹੱਲਣੀ ਨਹੀਂ ਹਨਾ।
ਉਹ ਅੱਖਾਂ 'ਚ ਨਹੀਂ ਵੱਜਣੀ। ਅੱਖਾਂ 'ਚ ਨਹੀਂ ਨਾ ਵੱਜਣੀ, ਉਹ ਅੱਖਾਂ 'ਚ ਵੱਜੂ ਉੱਪਰ ਕਰ ਲਈ।
ਠੀਕ ਆ।
ਗਾਡੀ ਵੀ ਬਣਾਈ ਬਾਈ ਨਾਲ।
ਤੇ ਦੁੱਗਾ ਵਾਲਾ ਫਿਰਦਾ ਇੱਧਰ ਪਿੱਛੇ।
ਹਾਂ, ਗਾਡੀ ਵੀ ਨਾਲ।
ਕਿਉਂ ਕਿਵੇਂ ਆ? ਅੱਛਾ, ਦੁੱਗਾ ਵਾਲਾ ਵੀ Naina Devi ਜਾ ਰਿਹਾ।
ਹਾਂ, Naina Devi ਜਾ ਰਹੇ ਆ ਵੀਰੇ, ਮਾਤਾ ਦੇ ਦਰਸ਼ਨ ਕਰਨ। ਮੈਂ ਕਿਹਾ ਚਲੋ ਕਰੇ ਆਈਏ ਹਨਾ, ਜ਼ਰੂਰੀ ਨੇਗੇ।
ਠੀਕ ਹੈ।
ਸਾਲ ਬਾਅਦ ਚਾਲਾ ਆਉਂਦਾ ਹੈਗਾ,
ਨਾ ਯਾਤਰਾ ਕਰਨੀ ਜ਼ਰੂਰੀ ਆ।
ਯਾਤਰਾ ਕਰਨੀ ਜ਼ਰੂਰੀ ਹੈ। ਹੁਣ ਸੰਤ ਬਾਬਾ ਅਤਰ ਸਿੰਘ ਜੀ ਦੇ ਖੜੇ ਆਂਗੇ, ਦੇਗ ਕਰਾ ਕੇ ਤੁਰਦੇ ਆਂ, ਉਰੋਂ ਆਸ਼ੀਰਵਾਦ ਲੈ ਕੇ।
ਆਸ਼ੀਰਵਾਦ ਲੈ ਕੇ ਯਾਤਰਾ ਉਰੋਂ ਹੀ ਸਟਾਰਟ ਹੁੰਦੀ ਹੈ।
ਹਾਂ, ਉਰੋਂ ਹੀ ਸਟਾਰਟ ਹੁੰਦੀ ਆ, ਆਪਣਾ ਘਰ ਆ ਇਹ।
ਜਾ ਕੇ ਮੰਦਿਰ ਤੇ ਖਤਮ ਹੋ ਜੂ ਯਾਤਰਾ।
ਹਾਂ, ਮੰਦਿਰ ਤੇ ਜਾ ਕੇ ਖਤਮ। ਆਏ ਸਾਲ ਜਾਂਦੇ ਆ ਬਾਈ।
ਕਿੰਨੇ ਜਾਣੇ ਜਾ ਰਹੇ ਹੋ ਐਤਕੀ?
ਅਸੀਂ ਹੈਗੇ ਆ 15 ਕੁ ਜਾਣੇ ਮੋਟਰਸਾਈਕਲ ਤੇ ਬਾਈ।
15 ਜਾਣੇ ਮੋਟਰਸਾਈਕਲਾਂ ਤੇ? ਮੋਟਰਸਾਈਕਲਾਂ ਦਾ ਸਵਾਦ ਵੱਧ ਆਉਂਦਾ ਗੱਡੀ ਨਾਲੋਂ,
ਵੱਧ ਆਉਂਦਾ। ਗੱਡੀ ਵੀ ਹੈਗੀਆਂ ਨੇ ਘਰ ਦੀਆਂ ਨੇ, ਇਹ ਵੀ ਨਹੀਂ ਵੀ ਕੋਈ ਕਿਰਾਏ ਤੇ ਲੈ ਕੇ ਜਾਣੀ ਤੇ ਵੀ, ਪਰ ਉਹ ਤੇ ਮੋਟਰਸਾਈਕਲ ਵਾਲਾ ਸਵਾਦ ਨਹੀਂ ਆਉਂਦਾ ਹੈਗਾ।
ਪਰ ਉਹ ਤੇ ਸਵਾਦ ਨਹੀਂ ਆਉਂਦਾ। ਆਉਂਦਾ ਨਹੀਂ, ਉਹੀ ਤਾਂ ਗੱਲ ਕਰਦਾ ਵੀ ਮੋਟਰਸਾਈਕਲ ਵਾਲਾ ਜਿਹੜਾ ਸਵਾਦ ਆ ਉਹ ਅਲੱਗ ਹੈ। ਕਿਉਂ ਤਾਇਆ, ਲਾ ਦਈਏ ਬੁਲਟ ਤੇ ਝੰਡੀ? ਮਿੰਟੂ ਦੱਸ ਕੇ ਲਵਾ ਰਿਹਾ ਵੀ ਆਏ ਨਹੀਂ ਇੱਥੋਂ ਐ ਲਾਉਣੀ ਐ। ਤਾਏ ਦੇ ਬੈਗ ਮੋਢੇ 'ਚ ਹੀ ਆ, ਬੈਗ ਵੀ ਨਹੀਂ ਲਾਉਂਦਾ ਤਾਇਆ ਕਹਿੰਦਾ। ਐ ਤਾਇਆ, ਤਾਇਆ ਕਹਿੰਦਾ ਸੀ ਹਾਂ ਇਹ ਤਾਂ ਇਹ ਸਾਈਡ ਲਾਈਨ ਖਾਤਰ ਵੀ ਇੱਧਰ ਮੁੜਨਾ ਇੱਧਰ ਮੁੜਨਾ।
ਮੈਂ ਇਹਨੂੰ ਆ ਕਿਹਾ ਜੀ, ਮੈਂ ਹੱਥ 'ਚ ਫੜ ਕੇ ਬਈ।
ਤਾਇਆ ਕਹਿੰਦਾ ਸੋ ਰੂਟ ਬਾਰੇ ਤਾਂ ਹੈ, ਬੈਗ ਫੇਰ ਲਾਹਾਂਗੇ।
ਹੁਣ ਕਹਿੰਦਾ ਕਿਹੜਾ ਪਠਾਨ ਜਿਹੜਾ ਆਇਆ ਹੋਇਆ ਘਰੇ ਝੰਡਾ ਹੀ ਲਾਉਣਾ ਕਹਿੰਦਾ।
ਹੁਣ ਤਾਂ ਝੰਡੀ ਲਾਉਣਾ ਹੈ, ਹੁਣ ਕੀ ਬਦਾਨ ਚੜਾਇਆ ਮਿੰਟੂ ਵੀ ਗੱਲ। ਚੱਲੀਏ ਬਈ। ਹਾਂ ਤਾਇਆ, ਤਿਆਰੀਆਂ ਨੇ ਹੁਣ ਆਪਣੀਆਂ?
ਹਾਂ ਜੀ, ਤਿਆਰੀਆਂ ਨੇ ਹੁਣ ਸਾਡੀਆਂ ਮਾਤਾ ਦੇ ਜਾਣ ਦੀਆਂ। ਐਨ ਪਹਿਲਾਂ ਇੱਥੇ ਰਾਸ਼ਨ ਲਾਇਆ, ਝੰਡੀਆਂ ਝੁੰਡੀਆਂ ਬੰਨੀਆਂ ਨੇਗੀਆਂ, ਸਾਰਾ ਕੁਝ ਓਕੇ ਕਰਕੇ ਇਦੋਂ ਬਾਅਦ ਆਸ਼ੀਰਵਾਦ ਲੈ ਕੇ ਮਾਤਾ ਦਾ ਚੱਲਿਆ। ਆਪਦੇ ਆਪਦੇ ਘਰੋਂ ਚੱਲਿਆ ਹੁਣ ਅਸੀਂ, ਅਸਲੀ ਘਰ ਆਏਗਾ।
ਟਾਈਮ ਕਿੰਨਾ
12 ਵੱਜ ਗਏ ਸੀ।
ਹੁਣ ਤੁਰੇ ਚੱਲਦੇ ਆ, 12 ਵਜੇ ਦਾ ਟਾਈਮ ਹੈ।
ਲਈ? ਸਹੀ 12 ਵੱਜ ਗਏ ਸਹੀ 12 ਦਾ ਟਾਈਮ ਹੋ ਗਿਆ। 12 ਵਜੇ ਆਪਾਂ ਸ੍ਰੀ ਮਸਤਮਾਨਾ ਸਾਹਿਬ ਤੋਂ ਚੱਲਦੇ ਹਾਂ। ਤਾਏ ਨੇ ਦੋਏ ਮੋਟਰਸਾਈਕਲਾਂ ਦੀਆਂ ਝੰਡੇ ਬੰਨ੍ਹਤੇ, ਤਾਂ ਆਪਣੇ ਵਾਲੇ ਤੇ ਵੀ ਬੰਨ੍ਹਤਾ ਝੰਡਾ, ਇੱਥੇ ਵੀ ਲਾਤਾ ਤੇ ਮਿੰਟੂ ਦੇ ਮਗਰ ਬੈਗ ਕੱਸਤਾ ਵੀ ਰਾਹ 'ਚ ਨੂੰ ਕੋਈ ਪ੍ਰੋਬਲਮ ਨਾ ਆਵੇ। ਤਾਂ ਇੱਕ ਬੈਗ ਤਾਏ ਦੇ ਮੋਢੇ 'ਚ ਕੱਸਿਆ ਹੋਇਆ। ਹਾਂ ਤਾਇਆ, ਚੱਲੀਏ ਹੁਣ?
ਹਾਂ, ਚਲੋ।
ਚਲੋ ਬਈ, 12 ਵਜੇ ਆਪਾਂ ਕਰਦੇ ਹਾਂ ਤਿਆਰੀ, 12:15 ਵਜੇ। ਚਲੋ ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ। 12 ਵਜੇ ਆਪਾਂ ਉਰੋਂ ਤੁਰ ਪਏ।
ਤੁਰ ਪਏ।
12 ਵਜੇ ਆ ਉਰੋਂ। ਲੈ ਵੀ ਰਾਇਲ ਐਨਫੀਲਡ ਵਾਲਿਆਂ ਦੇ ਆ ਗਏ। ਤਾਂ ਆਪਣੇ ਮੋਟਰਸਾਈਕਲ ਦੇ ਡਿਸਕ ਜਾਮ ਹੋ ਗਏ ਮੂਹਰੋਂ, ਮਸਾਂ ਤੁਰਦਾ ਮੋਟਰ, ਜ਼ੋਰ ਬਾਹਲਾ ਲਵਾਉਂਦਾ ਇੰਜਣ ਦਾ। ਆਪਾਂ ਪਹੁੰਚ ਗਏ ਰੋਪੜ। ਰੋਪੜ ਤੋਂ ਪੁਲ ਸਟਾਰਟ ਹੋ ਗਏ, ਜਿਹੜੇ ਵੱਡੇ ਹਾਈਵੇ ਤੇ ਪੁਲ ਬਣੇ ਹੋਏ ਨੇ। ਸ਼ਾਨਦਾਰ ਵਧੀਆ ਰੌਣਕ ਮੇਲਾ ਲੱਗਿਆ ਹੋਇਆ। ਤਾਂ ਦੇਖੋ ਤੁਸੀਂ ਯਾਤਰੀ ਕਿੰਨੇ ਜਾ ਰਹੇ ਨੇ ਤੇ ਕਿੰਨੇ ਵਾਪਸ ਆ ਰਹੇ ਨੇ। ਟਰੱਕ ਜਾ ਰਿਹਾ, ਦੇਖ ਸਕਦੇ ਹੋ। ਅਨੇਕਾਂ ਯਾਤਰੀ ਸਾਨੂੰ ਮਿਲੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਮਿਲੇ। ਤੁਸੀਂ ਦਿਖਾਦਾ ਇੱਧਰ। ਹਾਂ, ਪਹਾੜਾਂ ਦੀਆਂ ਜਮਾਂ ਜੜ੍ਹਾਂ ਦੇ ਵਿੱਚ ਆ ਗਏ। ਜਿਹੜਾ ਵਿਊ ਬਣਦਾ ਬੜਾ ਸ਼ਾਨਦਾਰ ਬਣਦਾ। ਤੁਸੀਂ ਦੇਖੋ, ਕਮਾਲ ਦੀਆਂ ਗੱਲਾਂ ਹੋਈਆਂ ਪਈਆਂ ਨੇ, ਵੱਖਰੇ ਹੀ ਨਜ਼ਾਰੇ ਨੇ। ਆਹ ਕੀ ਬਾਤ ਆ, ਯਾਤਰੀ ਬਹੁਤ ਜ਼ਿਆਦਾ ਜਾ ਰਹੇ ਨੇ ਗੱਡੀਆਂ ਤੇ, ਟਰੱਕਾਂ ਤੇ, ਮੋਟਰਸਾਈਕਲਾਂ ਤੇ, ਬੱਸਾਂ ਤੇ, ਤੁਰ ਕੇ। ਜਿੰਨੀਆਂ ਵੀ ਤੁਹਾਨੂੰ ਇੱਥੇ ਸਾਧਨ ਮਿਲਣਗੇ, 80% ਤੁਹਾਨੂੰ ਇੱਥੇ ਯਾਤਰੀ ਮਿਲਣਗੇ।
Nana Devi ਆਪਾਂ ਪਹੁੰਚ ਚੁੱਕੇ ਆ। ਰਸ਼ ਬਹੁਤ ਜ਼ਿਆਦਾ ਆ। ਤਾਂ ਦੇਖੋ, ਮੋਟਰਸਾਈਕਲ ਤੇ ਮੋਟਰਸਾਈਕਲ, ਭਗਤ ਤੇ ਭਗਤ ਪੂਰੇ ਫੁੱਲ ਨੇ। ਸਿਸਟਮ ਪੂਰਾ ਐਂਡ ਲੱਗ। ਪਹਾੜਾਂ ਦੀ ਯਾਤਰਾ ਕਰਤੀ ਸ਼ੁਰੂ। ਅਨੰਦਪੁਰ ਸਾਹਿਬ ਆਪਾਂ ਕ੍ਰਾਸ ਕਰਿਆ ਏ, ਤਾਂ ਜਿਹੜੀ Naina Devi ਦੀ ਚੜ੍ਹਾਈ ਆ ਉਹ ਸਟਾਰਟ ਆ। ਤਾਂ ਤੁਸੀਂ ਦੇਖੋ ਵੀ ਕਿੰਨੀ ਸੰਖਿਆ ਦੇ ਵਿੱਚ ਇੱਥੇ ਭਗਤ ਆਏ ਨੇ ਤੇ ਯਾਤਰਾ ਤੇ ਆਏ ਨੇ। ਪਹਿਲੀ ਵਾਰ ਸਾਨੂੰ ਇੰਨਾ ਇਕੱਠ ਦੇਖਣ ਨੂੰ ਮਿਲਿਆ। ਤਾਂ ਲਾਰਾ ਨਹੀਂ ਟੁੱਟਦਾ ਜਾਣ ਦਾ ਤੇ ਲਾਰਾ ਨਹੀਂ ਟੁੱਟਦਾ ਆਉਣ ਦਾ। ਤਾਂ ਤੁਸੀਂ ਦੇਖ ਸਕਦੇ ਹੋ ਅੱਗੇ ਦੀ ਅੱਗੇ ਤੁਹਾਨੂੰ ਵੱਧ ਤੋਂ ਵੱਧ ਇਕੱਠ ਦੇਖਣ ਨੂੰ ਮਿਲੂ, ਇਦੂੰ ਘੱਟ ਨਹੀਂ। ਪਹਿਲੀ ਵਾਰ ਹੋਇਆ ਕਿ ਉਰੇ ਆ ਕੇ ਮੌਸਮ ਵੀ ਠੰਡਾ ਹੋਇਆ, ਮੌਸਮ ਦੇ ਵਿੱਚ ਤਬਦੀਲੀ ਆਈ ਆ। ਜਿਹੜੇ ਹਿਸਾਬ ਨਾਲ ਗਰਮੀ ਆਪਣੇ ਪਿੰਡਾਂ ਦੇ ਵਿੱਚ ਹੈ, ਉਸ ਹਿਸਾਬ ਨਾਲ ਨਹੀਂ ਹੈਗੀ। ਤਾਂ ਇੱਕ ਸ਼ਾਮ ਦਾ ਵੀ ਟਾਈਮ ਹੋ ਗਿਆ, 6, 6:30 ਵੱਜ ਚੁੱਕੇ ਨੇ। ਸੂਰਜ ਛਿਪਣ ਵਾਲਾ, ਹੋ ਸਕਦਾ ਛਿਪ ਗਿਆ ਹੋਵੇ, ਪਰ ਇੰਨਾ ਇਕੱਠ ਦੇਖ ਕੇ ਹੈਰਾਨ ਹੁੰਦੇ ਅਸੀਂ ਵੀ ਇੰਨਾ ਇਕੱਠ ਕਿਵੇਂ ਹੋ ਗਿਆ। ਸਕਦੇ ਹੋ ਟ੍ਰੈਫਿਕ ਪੂਰੀ ਜਾਮ ਹੋਈ ਪਈ ਹੈ, ਕਿਉਂਕਿ ਥਾਂ ਥਾਂ ਲੰਗਰ ਵੀ ਲੱਗੇ ਹੋਏ ਨੇ, ਉੱਥੇ ਭੀੜ ਹੋ ਜਾਂਦੀ ਹੈ ਤੇ ਉਹਦੇ ਕਰਕੇ ਟ੍ਰੈਫਿਕ ਜਾਮ ਹੋ ਜਾਂਦੀ ਹੈ। ਵੈਸੇ ਪਹਿਲੀ ਵਾਰ ਸਾਨੂੰ ਤਾਇਆ ਵੀ ਕਹਿੰਦਾ ਪਹਿਲੀ ਵਾਰ ਆਪਾਂ ਨੂੰ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਪਹਾੜਾਂ ਤੇ ਆ ਕੇ ਬਈ ਅਨੰਦਪੁਰ ਸਾਹਿਬ ਕ੍ਰਾਸ ਕਰਕੇ ਪਹਾੜੀਆਂ ਨੂੰ ਚੜ੍ਹ ਰਹੇ ਆ। ਆ ਜਾਓ। ਬਾਬੇ, ਸਵਾਦ ਤੇ ਸਵਾਦ ਆਇਆ ਪਿਆ, ਕਿਉਂਕਿ ਪਹਾੜਾਂ ਦੇ ਵਿੱਚ ਠੰਡੀਆਂ ਹਵਾਵਾਂ ਨਾਲ ਤਾਇਆ ਵੀ ਪੂਰਾ ਜ਼ੋਰਾਂ ਤੇ ਖੁਸ਼ ਆ। ਕਿਉਂ ਤਾਇਆ? ਸੁਣਾ ਗੱਲਬਾਤ ਕੋਈ।
ਗੱਲਬਾਤ ਕੀ ਆ, ਨਜ਼ਾਰੇ ਦਾ ਨਜ਼ਾਰਾ ਚੜਿਆ ਪਿਆ ਹੈਗਾ।
ਹਾਂ ਹਾਂ,
ਕੀ ਪੈ ਜੇ ਸੰਗਤ ਬਾਹਲੀ ਆਉਂਦੀ ਆ, ਬਾਹਲੀ ਜਾਂਦੀ ਆ, ਭੀੜ ਬਹੁਤ ਤੇਜ਼ ਆ।
ਭੀੜ ਜ਼ਿਆਦਾ ਨਜਾਇਜ਼ ਹੈ। ਹਾਂਜੀ ਦੋਸਤੋ, ਤਾਂ ਆਪਾਂ ਪਹੁੰਚ ਗਏ Naina Devi ਦੇ ਜਮਾ ਕੋਲੇ, ਜਿੱਥੇ ਜੌੜੀਆਂ ਨਹਿਰਾਂ ਪੈਂਦੀਆਂ ਨੇ। ਤਾਂ ਇੱਕ ਨਹਿਰ ਪਿੱਛੇ ਦੇਖ ਸਕਦੇ ਹੋ ਆ ਚੱਲਦੀ ਹੈ, ਤਾਂ ਇੱਕ ਇਦੂੰ ਅੱਗੇ ਆ ਗਈ। ਦੋ ਨਹਿਰਾਂ ਦੇ ਵਿਚਾਲੇ ਆਪਾਂ ਖੜੇ ਆ। ਜਿਹੜਾ ਮੌਸਮ ਆ ਬਹੁਤ ਸ਼ਾਨਦਾਰ ਹੈ।
ਤਾਂ ਜਿਹੜਾ ਆਪਣੇ ਪਿੰਡ ਵਾਲਾ ਮੌਸਮ ਆ, ਉਹਦੇ ਹਿਸਾਬ ਨਾਲ ਟੈਂਪਰੇਚਰ ਬਹੁਤ ਘੱਟ ਹੈ। ਕਾਰਨ ਇਹ ਆ ਕਿ ਇੱਥੇ ਸ਼ਾਮ ਦਾ ਵੀ ਟਾਈਮ ਹੋ ਗਿਆ, ਕਿਉਂਕਿ ਸੂਰਜ ਛਿਪ ਗਿਆ। 6, 6:30 ਵਜੇ ਅਸੀਂ ਇੱਥੇ ਪਹੁੰਚੇ ਹਾਂ। ਇਕੱਠ ਬਹੁਤ ਜ਼ਿਆਦਾ ਹੈ, ਜਿੰਨਾ ਐਤਕੀ ਇਕੱਠ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਇੰਨਾ ਇਕੱਠ ਦੇਖਿਆ ਨਹੀਂ, ਕਿਉਂਕਿ ਪਹਿਲੀ ਵਾਰ ਇੰਨੀ ਸੰਗਤ ਦੇ ਦਰਸ਼ਨ ਹੋਏ ਨੇ। ਆਉਣੇ ਤਾਂ ਅੱਗੇ ਵੀ ਇਸੇ ਦਿਨ ਹੀ ਆ, ਸੱਤੇ ਤੋਂ ਇੱਕ ਦਿਨ ਪਹਿਲਾਂ ਆਪਾਂ ਵਗ ਜਾਂਦੇ ਹਾਂ, ਸੱਤੇ ਅੱਠੇ ਨੂੰ ਉੱਥੇ ਰਹਿੰਦੇ ਆ, ਮੱਥਾ ਟੇਕਦੇ ਆ ਤੇ ਇੰਜੋਏ ਕਰਦੇ ਆ, ਪਰ ਅੱਜ ਪਹਿਲੀ ਵਾਰ ਇੰਨਾ ਇਕੱਠ ਦੇਖਣ ਨੂੰ ਮਿਲਿਆ। ਆਹ ਪੁਲ ਨੇ ਨਹਿਰਾਂ ਦੇ, ਇੱਕ ਆਹ ਸੀ ਤੇ ਇੱਕ ਉਹ ਅੱਗੇ ਹੈ। ਤਾਂ ਜਮਾ ਸੈਂਟਰ ਦੇ ਵਿੱਚ ਆਪਾਂ ਖੜੇ ਆ। ਪਾਣੀ ਠੰਡਾ ਬਹੁਤ ਹੁੰਦਾ ਤੇ ਪਾਣੀ ਦਾ ਰੰਗ ਦੇਖੋ ਵੀ ਕਿੰਨਾ ਸ਼ਾਨਦਾਰ ਹੈ। ਦੇਖੋ ਲੈ ਵੀ ਜਾਮ ਦੇਖੋ ਕਿੱਡਾ ਲੱਗਿਆ ਹੋਇਆ ਹੈ। ਇਹ ਸਾਨੂੰ ਘੱਟੋ ਘੱਟ 5 ਕਿਲੋਮੀਟਰ ਤੋਂ ਪਿੱਛੇ ਜਾਮ ਚੱਲ ਰਿਹਾ ਸਾਡੇ ਨਾਲ ਲਗਾਤਾਰ। ਦੇਖ ਸਕਦੇ ਹੋ ਭੀੜ ਬਹੁਤ ਜ਼ਿਆਦਾ ਹੈ, ਤਾਂ ਅੱਗੇ ਪਤਾ ਨਹੀਂ ਕਿੱਡਾ ਕੁ ਜਾਮ ਹੋਊਗਾ, ਉਹ ਦੇਖ ਕੇ ਪਤਾ ਲੱਗੂ। ਵੈਸੇ ਹੁਣ ਆਪਾਂ ਲੰਗਰ ਪਾਣੀ ਛਕਦੇ ਆ ਤੇ ਸਰੋਂ ਦਾ ਸਾਗ ਮੱਕੀ ਦੀ ਰੋਟੀ ਦੇ ਨਾਲ ਭੰਡਾਰਾ ਚੱਲ ਰਿਹਾ। ਹਾਂ ਤਾਇਆ।
ਹਾਂ ਠੀਕ ਆ ਪੁੱਤ।
ਕੀ ਪ੍ਰੋਜੈਕਟ ਹੈ?
ਪ੍ਰਸਾਦਾ ਪਾਣੀ ਛਕੋ, ਸਾਗ ਬਣਿਆ ਹੋਇਆ ਰੋਟੀ ਦਾ।
ਹਾਂ,
ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ, ਵਿੱਚ ਮੱਖਣ ਦਾ ਪੇੜਾ।
ਆ ਜਾਓ, ਆ ਜਾਓ ਬਾਈ। ਤਾਂ ਕੀ ਕਰੀ ਜਾਂਦਾ?
ਸੀਟੀ ਮਾਰਦੇ ਚੁਬਾਰੇ ਉੱਤੇ ਖੜ ਕੇ।
ਤਾਂ ਸੀਟੀਆਂ ਮਾਰਦਾ। ਤਾਂ ਇੱਧਰਲੀ ਸਾਈਡ ਤੁਹਾਨੂੰ ਦਿਖਾ ਦਈਏ ਵੀ ਜਾਮ ਜਿਹੜਾ ਬਹੁਤ ਵੱਡਾ ਲੱਗਿਆ ਹੋਇਆ, ਪਿੱਛੋਂ 5-6 ਕਿਲੋਮੀਟਰ ਦਾ ਜਾਮ ਸੀ, ਅਜੇ ਵੀ ਗੱਡੀਆਂ ਖੜੀਆਂ ਨੇ, ਦੇਖ ਸਕਦੇ ਹੋ। ਇਹ ਕੌਲਾਂ ਟੋਬੇ ਦੇ ਇੱਕ ਸਾਈਡ ਤੇ ਖੜੇ ਆਪਾਂ। ਬਾਈ ਜਾਮ ਦੇ ਕੜਾ ਲਗੜਤੇ ਅੱਜ, ਜ਼ਿੰਦਗੀ ਦੇ ਵਿੱਚ ਕਦੇ ਐਡਾ ਜਾਮ ਦੇਖਿਆ ਨਹੀਂ। ਮਨਾਲੀ ਕਣੀ ਵੀ ਜਾਮ ਲੱਗਦਾ ਪਰ ਐਡਾ ਜਾਮ ਨਹੀਂ ਹੁੰਦਾ।